ਤੁਸੀਂ ਇਹ ਕਹਿ ਦਿਓ ਸ਼ਹਿਰੀ ਲੋਕ ਕਿ ਚੋਰੀਆਂ ਹੋ ਰਹੀਆਂ ਦੁਕਾਨਾਂ ਤੇ ਤੁਹਾਨੂੰ ਕਹਿੰਗੇ ਚੌਂਕੀ ਦਾ ਰੱਖ ਲਓ ਤੁਸੀਂ ਵੀ ਤਾਂ ਰੱਖੇ ਹੋਏ ਆ ਕਿ ਤੁਸੀਂ ਸਿਰਫ ਇਹੀ ਕਰਨਾ ਕਿ ਢਿੱਡ 32 ਇੰਚ 34 ਇੰਚ 38 ਇੰਚ ਪਟਾਕਾ ਪੈਣ ਵਾਲਾ ਹੋ ਜਾਂਦਾ ਹਰਾਮ ਦੀਆਂ ਖਾ ਖਾ ਕੇ ਜੇ ਪਿੰਡ ਚ ਲੋੜ ਪਵੇ ਠਿਕਰੀ ਪੈਰਾ ਲਾ ਲਓ ਵਾਰੀ ਵਾਰੀ ਕਦੇ ਮੁੱਖ ਮੰਤਰੀ ਨੂੰ ਕਿਹਾ ਵੀ ਤੂੰ ਠਿਕਰੀ ਪੈਰਾ ਲਾ ਲਾ ਉਤੋਂ ਦੇ ਮਗਰ ਸੈਕੜੇ ਤੁਰੇ ਫਿਰਦੇ ਹੋ ਕਦੇ ਕਿਸੇ ਐਮ.ਐਲ.ਏ ਨੂੰ ਕਿਹਾ ਕਿ ਠਿਕਰੀ ਪੈਰਾ ਲਾਲਾ ਵੀ ਉਹਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ ਕਰਨਲ ਬਾਠ ਦੀ ਪਤਨੀ ਨੂੰ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਸੀ ਮੁੱਖ ਮੰਤਰੀ ਨੇ ਕਰਨਲ ਬਾਠ ਦੀ ਪਤਨੀ ਜੋ ਵਾਅਦਾ ਕੀਤਾ ਪੂਰਾ ਨਹੀਂ ਕੀਤਾ ਹਾਂ ਉਸ ਐਸ.ਐਸ.ਪੀ ਨੂੰ ਡੀ.ਆਈ.ਜੀ ਜ਼ਰੂਰ ਬਣਾ ਦਿੰਦਾ ਤੇ ਆ ਬਠਿੰਡੇ ਦੀ ਐਸ.ਐਸ.ਪੀ ਨੂੰ ਵੀ ਡੀ.ਆਈ.ਜੀ ਬਣਾਉਣਾ ਇੱਥੇ ਤੁਸੀਂ ਇੱਥੇ ਮੈਂ ਜਿਹੜਾ ਇਹ ਸਰਕਾਰੀ ਅੱਤਵਾਦ ਖਾਕੀ ਵਰਦੀ ਚ ਚੱਲ ਰਿਹਾ ਫਿਰ ਉਸ ਅੱਤਵਾਦੀ ਗਰੋਹ ਦਾ ਸਰਗਣਾ ਪੰਜਾਬ ਦਾ ਮੁੱਖ ਮੰਤਰੀ ਆ ਇਸ ਕਰਕੇ ਕੋਈ ਵੀ ਆਪਣੇ ਗਰੋਧੀਆਂ ਕਾਰਵਾਈਆਂ ਤੇ ਅਫਸੋਸ ਨਹੀਂ ਪ੍ਰਗਟ ਕਰਦਾ ਹੁੰਦਾ ਕੋਈ ਵੀ ਆਪਣੇ ਗਰੋਧੀਆਂ ਕਾਰਵਾਈਆਂ ਰੋਕਦਾ ਨਹੀਂ ਹੁੰਦਾ ਜਦੋਂ ਇਹ ਚੜੇ ਹੋਣ ਤਾਂ ਇਨਾਂ ਵਰਗਾ ਕਸਾਈ ਕੋਈ ਨਹੀਂ ਤੇ ਜਦੋਂ ਇਹ ਫਸ ਜਾਣ ਫਿਰ ਇਹ ਕਿਸੇ ਪੁੱਤਰ ਤੱਕ ਵੀ ਮਿੰਤਾ ਕਰਨ ਤੱਕ ਜਾਂਦੇ ਹਨ ਚ ਰੀੜ ਦੀ ਹੱਡੀ ਨਹੀਂ ਹੁੰਦੀ ਇਹ ਗਲੀ ਦੇ ਜਿਹੜੇ ਨਾਲੀ ਦੇ ਕੀੜੇ ਨਹੀਂ ਹੁੰਦੇਗੇ ਜਿਨ੍ਹਾਂ ਚ ਕੋਈ ਹੱਡੀ ਨਹੀਂ ਹੁੰਦੀ ਇਨਾਂ ਦੀ ਕੋਈ ਰੀਡ ਨਹੀਂ ਹੁੰਦੀ ਜਿੱਥੇ ਗੋਹ ਉੱਥੇ ਪਰਿਵਾਰਾਂ ਸਮੇਤ ਵਿਸ਼ਣ ਤੱਕ ਜਾਂਦੇ ਆ ਮਾਫੀ ਮੰਗਣ ਤੱਕ ਜਾਂਦੇ ਆ ਤੇ ਕੱਲ ਨੂੰ ਡੈਡ ਲਾਈਨ ਆ ਕਿ ਪਰਸੋਂ ਤੋਂ ਨਸ਼ਾ ਨਹੀਂ ਮਿਲਣਾ ਤੁਹਾਨੂੰ ਪਤਾ ਲੱਗ ਜੂ ਕਿ ਜੋ ਪਹਿਲੀਆਂ ਸਰਕਾਰਾਂ ਦੀ ਕਰਤੂਤ ਸੀ ਉਹੀ ਇਹਨਾਂ ਦੀ ਆ ਪੰਜਾਬ ਦੇ ਵਿੱਚ ਨਸ਼ਾ ਧੜਾ ਤੜ ਵਿਕ ਰਿਹਾ ਤੇ ਵਿਕਦੇ ਰਹਿਣਾ ਅਸੀਂ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ ਚੰਡੀਗੜ੍ਹ ਦੇ ਕਿਸਾਨ ਭਵਨ ਚ ਮੁੱਖ ਮੰਤਰੀ ਦੀ ਕੁਰਸੀ ਲਾ ਕੇ ਰੱਖੀ ਤੇ ਇਸ ਬੁਜ਼ਦਲ ਤੇ ਨਲਾਇਕ ਆਦਮੀ ਚ ਜੁਰਤ ਨਹੀਂ ਸੀ ਕਿ ਬੈਸਾ ਕੇ ਕਰ ਸਕਦਾ ਹੁਣ ਵੀ ਬਾਦਖੜ ਚ ਬੋਲ ਰਿਹਾ ਕਿਹੜੇ ਮੁੱਦੇ ਤੇ ਬਹਿਸ ਕਰਨੀ ਚਾਹੁੰਦਾ ਖੜੇ ਕਿਸੇ ਮੁੱਦੇ ਤੇ ਨਸ਼ਿਆਂ ਤੇ ਬਹਿਸ ਕਰਨੀ ਚਾਹੁੰਦਾ ਬਹੁਤ ਹੀ ਸਤਕਾਰਯੋਗ ਹਾਜ਼ਰੀਨ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜੇ ਨੇਤਾ ਜੀ ਬੋਲ ਕੇ ਗਏ ਉਹਨਾਂ ਨੂੰ ਦੱਸ ਦਈਏ ਕਿ ਜਿਹੜਾ ਵੀਰ ਮਾਰਿਆ ਗਿਆ ਉਹਦਾ ਨਾਮ ਨਰਿੰਦਰ ਦੀਪ ਆ ਤੇ ਸਿਰਫ ਬੋਲ ਕੇ ਚਲੇ ਜਾਣ ਦੇ ਨਾਲ ਇਨਸਾਫ ਨਹੀਂ ਮਿਲਦੇ ਡਟਣਾ ਪੈਂਦਾ ਮੈਦਾਨ ਦੇ ਵਿੱਚ ਜਿੱਥੋਂ ਤੱਕ ਪੰਜਾਬ ਸਰਕਾਰ ਦਾ ਇੱਕ ਪੁਲਿਸ ਸਟੇਟ ਜਿਹੜਾ ਖੜਨ ਦਾ ਖੜਾ ਕਰਨ ਦਾ ਆਰਾਦਾ ਹੈਗਾ ਉਹਦੇ ਬਾਰੇ ਪਹਿਲਾਂ ਵੀ ਕਾਫੀ ਬੁਲਾ ਰਿਆ ਨੇ ਬੋਲਿਆ ਪਰ ਜਿਹੜਾ ਇਹ ਕੁਛ ਕੀਤਾ ਜਾ ਰਿਹਾ ਕਿ ਯੋਧ ਨਸ਼ਿਆਂ ਦੇ ਵਿਰੁੱਧ ਪਰ ਇਹ ਯੋਧ ਨਸ਼ਿਆਂ ਦੇ ਵਿਰੁੱਧ ਕਿੰਨਾ ਕੋ ਹਕੀਕੀ ਆ ਇਸ ਗੱਲ ਨੂੰ ਜਿਹੜਾ ਸਮਝਣਾ ਪਏਗਾ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਪੰਜਾਬ ਸਰਕਾਰ ਜਿਹੜੇ ਹੁਣ ਵਿਧਾਨ ਸਭਾ ਚ ਸਪੀਕਰ ਆ ਪੰਜਾਬ ਸਰਕਾਰ ਦੇ ਕੁਲਤਾਰ ਸਿੰਘ ਸੰਧਵਾ ਉਹਨਾਂ ਨੇ ਕਿਹਾ ਸੀਗਾ ਕਿ 4 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਿੱਤਾ ਜਾਊਗਾ ਨਸ਼ਾ ਖਤਮ ਕਰ ਦਿੱਤਾ ਜਾਊਗਾ 4 ਮਹੀਨੇ ਇੱਕ ਵਾਰ ਨਹੀਂ ਦੋ ਵਾਰ ਨਹੀਂ 4 ਮਹੀਨੇ 10 ਵਾਰ ਲੰਘ ਚੁੱਕਿਆ ਤੇ ਹੁਣ ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਇਸ ਤੋਂ ਪਹਿਲਾਂ ਕੀ ਕਰ ਰਹੇ ਸੀ ਇਸ ਤੋਂ ਪਹਿਲਾਂ ਕੈਪਟਨ ਵਰਿੰਦਰ ਸਿੰਘ ਨੇ ਗੁਰਬਾਣੀ ਦੀ ਸੋਹ ਖਾ ਕੇ ਕਿਹਾ ਸੀਗਾ ਉਨੇ ਹਫਤਿਆਂ ਦੀ ਗੱਲ ਕੀਤੀ ਸੀ ਅਕਾਲੀ ਭਾਜਪਾ ਸਰਕਾਰ ਰਹੀ ਇੱਕ ਅੰਦੋਲਨ ਦੌਰਾਨ ਮੈਂ ਮੁਕਸਰ ਜੇਲ੍ਹ ਦੇ ਵਿੱਚ ਸੀ ਤਾਂ ਇੱਕ ਮੁੰਡਾ ਫਾਜ਼ਿਲ ਕਾਹਦਾ ਜਿਹੜਾ 12 ਸਾਲ ਦੀ ਕੈਦ ਭੁਗਤ ਰਿਆ ਸੀ ਬਾਰਡਰ ਪਾਰ ਤੋਂ ਚਿੱਟਾ ਲੈ ਕੇ ਆਉਂਦਾ ਸੀ ਉਧਰ ਵੇਚਦਾ ਸੀ ਉਸ ਇੱਕੋ ਬੈਰਕ ਸੀ ਉਹਨੇ ਬਹੁਤ ਸਾਰੀਆਂ ਗੱਲਾਂ ਦਸੀਆਂ ਕਿ ਇਹਦੇ ਚ ਪੁਲਿਸ ਬੀਐਸਐਫ ਸਾਰਾ ਕੁਝ ਰਲ ਮਿਲ ਕੇ ਚੱਲਦਾ ਇਹਨੂੰ ਕਿਸੇ ਇਹ ਜਿੰਨਾ ਚਿਰ ਇਹ ਪੈਸਾ ਕਮਾਉਣ ਵਾਲਾ ਸਿਸਟਮ ਆ ਜਿੰਦੇ ਚ ਪੈਸਾ ਹੀ ਪਿਓ ਆ ਉਹਨਾਂ ਸਮਾਂ ਨਸ਼ਾ ਨਹੀਂ ਰੁਕ ਸਕਦਾ ਉਹ ਕਹਿੰਦਾ ਅੰਮਰ ਸਰ ਜੇਲ ਤੋਂ ਬਦਲ ਕੇ ਇੱਥੇ ਆਇਆ ਜਦੋਂ ਅੰਮਰ ਸਰ ਤੋਂ ਅਰਣ ਜੀ ਇਤਲੀ ਚੋਣ ਹਾਰਿਆ ਲੋਕ ਸਭਾ ਦੀ ਤਾਂ ਉਹਨਾਂ ਨੂੰ ਲੱਗਿਆ ਕਿਉਂਕਿ ਕੇਂਦਰ ਚੋਂ ਉਹ ਵਜ਼ੀਰ ਬਣਾਉਣਾ ਸੀ ਵੀ ਹੀਠੀ ਹੋ ਗਈ ਭਾਜਪਾ ਦੀ ਵੀ ਕਾਰਨ ਬਣਿਆ ਵੀ ਅਕਾਲੀ ਭਾਜਪਾ ਸਰਕਾਰ ਦੇ ਵੇਲੇ ਚਿੱਟਾ ਬਹੁਤ ਆਇਆ ਇਸ ਕਰਕੇ ਜੇਤ ਲਈ ਹਾਰਿਆ ਇਹਦੇ ਖਿਲਾਫ ਕਾਰਵਾਈ ਕਰੋ ਕਹਿੰਦਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਹਨੇ ਲੋਕ ਫੜ ਫੜ ਕੇ ਸੁਟੇ ਗਏ ਉਹ ਕਹਿੰਦਾ ਜਿਸ ਬੈਰਕ ਦੇ ਵਿੱਚ ਮੈਂ ਸੀ ਜੇ ਕੋਈ ਜੇਲ੍ਹ ਗਿਆ ਉਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਜਦੋਂ ਰਾਤ ਨੂੰ ਬੰਦੀ ਹੋ ਜਾਂਦੀ ਸੀ ਜਿਸ ਬੈਰਕ ਚੋਂ ਕਹਿੰਦਾ ਮੈਂ ਸੀ ਲੋਕ ਐ ਬੈਰਕ ਚ ਖੜੇ ਹੁੰਦੇ ਸੀ ਜਿਵੇਂ ਟ੍ਰੇਨ ਜਾਂ ਬੱਸ ਭਰੀ ਹੁੰਦੀ ਆ ਬੈਨ ਲਈ ਸੀਟ ਨਹੀਂ ਤੇ ਲੰਮਕਦੇ ਹੁੰਦੇ ਕਿਸੇ ਨੇ ਬਾਹ ਇਧਰ ਪਾੜੀ ਹੁੰਦੀ ਆ ਇਧਰੋਂ ਕੋਈ ਚੀਜ਼ ਨੂੰ ਹੱਥ ਪਾਇਆ ਹੁੰਦਾ ਐਂ ਕਹਿੰਦਾ ਬੈਰਕ ਚ ਖੜ ਖੜ ਕੇ ਰਾਤਾਂ ਲੋਕਾਂ ਨੇ ਕੱਟੀਆਂ ਤੇ ਕਹਿੰਦਾ ਜਿਹੜੇ ਉੱਥੇ ਬੈਰਕ ਚ ਪਹਿਲਾਂ ਸੀ ਹਵਾ ਲਾਤੀ ਜਾਂ ਕੈਦੀ ਜਿਹੜਾ ਉੱਥੇ ਉਹ ਸੀਮਿੰਟ ਦਾ ਬੈੱਡ ਬਣਿਆ ਜਿਹਨੂੰ ਜੇਲ੍ਹ ਦੀ ਭਾਸ਼ਾ 'ਚ ਖੱਡਾ ਕਹਿੰਦੇ ਆ ਕਹਿੰਦਾ ਜਿੰਨਾਂ ਕੋਲੇ ਉਹ ਖੱਡਾ ਸੀ ਤਾਂ ਕਹਿੰਦਾ ਇੰਨੇ ਜੇਲ੍ਹ ਚ ਲੋਕ ਤੂੜਤੇ ਉਸ ਖੱਡੇ ਤੇ ਰਾਤ ਨੂੰ ਸੌਣ ਦਾ 500 ਰੁਪਿਆ ਕਰਾਇਆ ਸੀ ਬਈ ਰਾਜ ਰਾਤ ਮੈਨੂੰ ਪੈ ਲੈਣ ਤੇ 500 ਰੁਪਿਆ ਜਦੋਂ ਤੜਕੇ ਬੈਰਖ ਹੋਉਂਦੀ ਸੀ ਬਾਹਰ ਜਾ ਕੇ ਮੈਦਾਨ ਚ ਲੋਕ ਡਿਗਦੇ ਸੀ ਖੁੱਲੇ ਚ ਪਰ ਕੀ ਉਹ ਸਰਕਾਰ ਨੇ ਚਿੱਟਾ ਖਤਮ ਕਰਤਾ ਨਸ਼ਾ ਖਤਮ ਕਰਤਾ ਤੋ ਇਹ ਲਗਾਤਾਰ ਸਰਕਾਰਾਂ ਹੁਣ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਜਿਹੜਾ ਛੇੜਿਆ ਉਹਦੇ ਤਹਿਤ ਸਾਡੇ ਇਸ ਵੀਰ ਦਾ ਜਿਹੜਾ ਸੀਗਾ ਬਠਿੰਡੇ ਦੀ ਪੁਲਿਸ ਨੇ ਕੋਹ ਕੋਹ ਕੇ ਜਿਹੜਾ ਸੀ ਕਤਲ ਕੀਤਾ ਤੇ ਕੱਲ ਨੂੰ ਡੈਡ ਲਾਈਨ ਆ ਕਿ ਪਰਸੋਂ ਤੋਂ ਨਸ਼ਾ ਨਹੀਂ ਮਿਲਣਾ ਤੁਹਾਨੂੰ ਪਤਾ ਲੱਗ ਜੂ ਕਿ ਜੋ ਪਹਿਲੀਆਂ ਸਰਕਾਰਾਂ ਦੀ ਕਰਤੂਤ ਸੀ ਉਹੀ ਇਹਨਾਂ ਦੀ ਆ ਪੰਜਾਬ ਦੇ ਵਿੱਚ ਨਸ਼ਾ ਧੜਾ ਧੜ ਵਿਕ ਰਿਹਾ ਤੇ ਵਿਕਦੇ ਰਹਿਣਾ ਪੰਜਾਬ ਦਾ ਜੇਲ੍ਹਾਂ ਦਾ ਸਾਬਕਾ ਡੀਜੀਪੀ ਸ਼ਸ਼ੀ ਕਾਸ ਉਹ ਕਹਿੰਦਾ ਜਦੋਂ ਮੈਂ ਇੰਟੈਲੀਜੈਂਸ ਸੀ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਪਾਉਣੇ 200 ਬੰਦਿਆਂ ਦੀ ਲਿਸਟ ਦਿੱਤੀ ਕਿ ਪੰਜਾਬ ਦੇ ਆ ਸਿਆਸਤਦਾਨ ਆ ਪੁਲਿਸ ਅਧਿਕਾਰੀ ਆ ਜੇਲ੍ਹਾਂ ਦੇ ਸੁਪਰਡੈਂਟ ਡਿਪਟੀ ਸੁਪਰਡੈਂਟ ਆ ਸਿਆਸਤਦਾਨ ਇਹ ਪਾਉਣੇ 200 ਬੰਦਾ ਪੰਜਾਬ ਦੇ ਵਿੱਚ ਨਸ਼ੇ ਦਾ ਧੰਦਾ ਕਰ ਰਿਆ ਉਹ ਡੀਜੀਪੀ ਸ਼ਸ਼ੀ ਕਾਂਤ ਜਿਹੜੇ ਜਿਹਨਾਂ ਦੇ ਡੀਜੀਪੀ ਰਹੇ ਉਹਨਾਂ ਦੀ ਰਿਪੋਰਟ ਅੱਜ ਤੱਕ ਜਨਤਕ ਨਹੀਂ ਕੀਤੀ ਅੱਜ ਤੱਕ ਕਿਸੇ ਤੇ ਕਾਰਵਾਈ ਨਹੀਂ ਕੀਤੀ ਕਿਉਂਕਿ ਰਿਪੋਰਟ ਵਿੱਚਲੇ ਜਿਹੜੇ ਨਾਮ ਆ ਬਦਲ-ਬਦਲ ਕੇ ਪੰਜਾਬ ਦੀ ਸੱਤਾ ਤੇ ਕਾਬਜ਼ ਹੋ ਰਹੇ ਆ ਉਹ ਬਦਲ-ਬਦਲ ਕੇ ਐਸਐਚਓ ਤੋਂ ਡੀਐਸਪੀ ਐਸਐਸਪੀ ਡੀਆਈਜੀ ਬਣ ਰਹੇ ਆ ਇਸ ਕਰਕੇ ਸਾਨੂੰ ਇਹ ਸਮਝਣਾ ਪਏਗਾ ਕਿ ਜਿਹੜਾ ਇੱਕ ਬਹੁਤ ਵੱਡਾ ਭੁਲੇਖਾ ਕਿ ਪੁਲਿਸ ਤੁਹਾਡੀ ਰਾਖੀ ਕਰਦੀ ਆ ਪੁਲਿਸ ਕਿੰਨੀ ਕੁ ਰਾਖੀ ਕਰਦੀ ਆ ਪੁਲਿਸ ਨੇ ਜਿਸ ਤਰ੍ਹਾਂ ਸਾਡੇ ਨਰਿੰਦਰਦੀਪ ਦੀ ਰਾਖੀ ਕੀਤੀ ਆ ਦੇਖ ਲਿਆ ਸਾਹਮਣੇ ਇਹ ਆ ਉਹਦਾ ਰਾਖੀ ਕਰਨ ਦਾ ਤਰੀਕਾ ਜੇ ਕਿਤੇ ਸਾਨੂੰ ਲੋੜ ਆ ਕਿਸੇ ਨੇ ਕਹਤਾ ਤੁਸੀਂ ਆ ਕਹਿ ਦਿਓ ਸ਼ੈਰੀ ਲੋਕ ਕਿ ਚੋਰੀਆਂ ਹੋ ਰੀਆਂ ਦੁਕਾਨਾਂ ਤੇ ਤੁਹਾਨੂੰ ਕਹਿਣਗੇ ਚੌਂਕੀ ਦਾ ਰੱਖ ਲਓ ਤੇ ਤੁਸੀਂ ਵੀ ਤਾਂ ਰੱਖੇ ਹੋਏ ਆ ਕਿ ਤੁਸੀਂ ਸਿਰਫ ਇਹੀ ਕਰਨਾ ਕਿ ਢਿੱਡ 32 ਇੰਚ 34 ਇੰਚ 38 ਇੰਚ ਪਟਾਕਾ ਪੈਣ ਵਾਲਾ ਹੋ ਜਾਂਦਾ ਹਰਾਮ ਦੀਆਂ ਖਾ ਖਾ ਕੇ ਪਰ ਰਾਖੀ ਤੁਸੀਂ ਜਿਹੜੀ ਆ ਲਟੇਰਿਆਂ ਚੋਰ ਚੱਕਾਂ ਦੀ ਆ ਕਰਦੇ ਆ ਸਾਨੂੰ ਕਹਿੰਦੇ ਚੌਂਕੀਦਾਰ ਰੱਖ ਲੋ ਦੁਕਾਨਦਾਰ ਦੁਕਾਨਾਂ ਦੀ ਰਾਖੀ ਵਾਸਤੇ ਜੇ ਪਿੰਡ 'ਚ ਲੋੜ ਪੈ ਜੇ ਠਿਕਰੀ ਪੈਰਾ ਲਾ ਲਓ ਵਾਰੀ ਵਾਰੀ ਕਦੇ ਮੁੱਖ ਮੰਤਰੀ ਨੂੰ ਕਿਹਾ ਵੀ ਤੂੰ ਠਿਕਰੀ ਪੈਰਾ ਲਾ ਲਾ ਉਤੋਂ ਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ ਕਦੇ ਕਿਸੇ ਐਮਐਲਏ ਨੂੰ ਕਿਹਾ ਕਿ ਠਿਕਰੀ ਪੈਰਾ ਲਾਲਾ ਵੀ ਉਹਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ ਸਿਰਫ ਤੇ ਸਿਰਫ ਹੱਕ ਮੰਗਦੇ ਲੋਕਾਂ ਤੇ ਡਾਂਗ ਮਾਰਨੀ ਉਹਨਾਂ ਨੂੰ ਤੜਫਾਉਣਾ ਤੇ ਜਿੱਦਾਂ ਪੁਲਿਸ ਦੀ ਡੈਸ਼ ਤਪਾਉਣੀ ਹੁੰਦੀ ਆ ਉਹਦੇ ਚ ਬੇਗੁਨਾਹ ਤੇ ਇਨੋਸੈਂਟ ਲੋਕਾਂ ਨੂੰ ਇਸ ਤਰ੍ਹਾਂ ਕਤਲ ਕਰਨਾ ਕਿ ਲੋਕ ਪੁਲਿਸ ਨੂੰ ਵੇਖ ਕੇ थर-थर ਕੰਬਣ ਇਹ ਸੁਤੇ ਸਿੱਧ ਨਹੀਂ ਹੋ ਰਿਹਾ ਜਦੋਂ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਗ੍ਰਹਿ ਮੰਤਰੀ ਵੀ ਆ ਜਦੋਂ ਇਹ ਕਹਿੰਦਾ ਕਿ ਪੀਲਾ ਪੰਜਾ ਚੱਲੂਗਾ ਜਦੋਂ ਇੰਕਾਊਂਟਰ ਕਰਨ ਵਾਸਤੇ ਕਰਨ ਵਾਲਿਆਂ ਲਈ ਉਹ 10-10 ਲੱਖ ਦੇ ਇਨਾਮ ਐਲਾਨਦਾ ਜਿਹੜੇ ਪੁਲਿਸ ਵਾਲਿਆਂ ਦੇ ਲੋਕਾਂ ਦੇ ਦੋਸ਼ ਆ ਉਹਨਾਂ ਨੂੰ ਐਸਐਸਪੀ ਤੋਂ ਡੀਆਈਜੀ ਪ੍ਰਮੋਟ ਕਰਦਾ ਤਾਂ ਫਿਰ ਜਿਹੜਾ ਇਹ ਸਰਕਾਰੀ ਅੱਤਵਾਦ ਖਾਕੀ ਵਰਦੀ 'ਚ ਚੱਲ ਰਿਹਾ ਫਿਰ ਉਸ ਅਤਵਾਦੀ ਗਰੋਧ ਦਾ ਸਰਗਣਾ ਪੰਜਾਬ ਦਾ ਮੁੱਖ ਮੰਤਰੀ ਆ ਇਸ ਕਰਕੇ ਕੋਈ ਵੀ ਆਪਣੇ ਗਰੋਧੀਆਂ ਕਾਰਵਾਈਆਂ ਤੇ ਅਫਸੋਸ ਨਹੀਂ ਪ੍ਰਗਟ ਕਰਦਾ ਹੁੰਦਾ ਕੋਈ ਵੀ ਆਪਣੇ ਗਰੋਧੀਆਂ ਕਾਰਵਾਈਆਂ ਰੋਕਦਾ ਨਹੀਂ ਹੁੰਦਾ ਤੇ ਜਿਵੇਂ ਪਹਿਲੇ ਬੁਲਾਰਿਆਂ ਨੇ ਕਿਹਾ ਕਿਸਾਨ ਨਿੱਤਰੇ ਕਾਰਪੋਰੇਟ ਦੇ ਖਿਲਾਫ ਕਿਸਾਨ ਜਥੇਬੰਦੀਆਂ ਤੇ ਇੱਥੇ ਵੀ ਆਈਆਂ ਇਹਦੇ 'ਚ ਕਿਸਾਨ ਜਥੇਬੰਦੀਆਂ ਦਾ ਕੀ ਹਿੱਤ ਆ ਇਹੀ ਹਿੱਤ ਤਾਂ ਹੈ ਕਿ ਇਨਸਾਫ ਮਿਲੇ ਪਰਿਵਾਰ ਨੂੰ ਅਸਲ ਦੇ ਵਿੱਚ ਕੀ ਕਿ ਜੋ ਕਾਰਪੋਰੇਟ ਤਾਂ ਪੂਰੀ ਦੁਨੀਆ ਚ ਇੱਕ ਨਾਰਾ ਆ ਕੇ ਗੈਟ ਬਿਗਰ ਗੈਟ ਆਊਟ ਕਿ ਅਸੀਂ ਲੱਖ ਕਿੱਲੇ ਦਾ ਫਾਰਮ ਬਣਾਉਣਾ ਬਿਲ ਗੇਟਸ ਕੋਲੇ 4 ਲੱਖ ਕਿੱਲਾ ਜ਼ਮੀਨ ਆ ਉਹ ਛੋਟੇ ਦਰਮਿਆਨੇ ਨੂੰ ਖੇਤੀ ਚੋਂ ਬਾਹਰ ਕਰਨਾ ਚਾਹੁੰਦੇ ਆ ਇੱਥੇ ਵੱਡੇ ਮਾਲ ਖਲਣੇ ਆ ਛੋਟੇ ਦਰਮਿਆਨੇ ਦੁਕਾਨਦਾਰ ਨੂੰ ਬਾਹਰ ਕਰਨਾ ਚਾਹੁੰਦੇ ਵੱਡੇ ਮਾਲ ਹੀ ਖੋਲਣਾ ਚਾਹੁੰਦੇ ਆ ਜਿੱਥੇ 500 ਬੰਦਾ ਆਪਣੀ ਰੋਜੀ ਰੋਟੀ ਕਮਾ ਰਿਹਾ ਉੱਥੇ ਕਮਾਲ ਖੁੱਲ ਜਾਂਦਾ ਦੋ ਗੇਟ ਆ ਦੋ ਸਿਕਿਉਰਟੀ ਵਾਲੇ ਆ ਅੰਦਰ ਜਾਓ ਉਹ ਰੇੜੀ ਵਾਲੀ ਟੋਕਰ ਮਤਲਬ ਟੋਕਰੀ ਜੀ ਲਓ ਦੋ ਬੰਦੇ ਬਿੱਲ ਕੱਟਣ ਵਾਲੇ ਉੱਥੋਂ ਚਾਰ ਬੰਦੇ ਉਹ ਕੰਪਨੀ ਵਾਲੀ ਉਹ ਕੰਮ ਚਲਾ ਰਹੇ ਆ ਕੁੱਲ ਦੁਨੀਆ ਦਾ ਜਿਨ੍ਹਾਂ ਪਕਨ ਮੁਲਕ ਦਾ ਜਿਹੜਾ ਅਪਰਚੂਨ ਦਾ ਸਾਡਾ ਕਾਰੋਬਾਰ ਆ ਇਕੱਲੀ ਵਾਲਮਾਰਟੀ ਦਾ ਵਾਲਮਾਰਟ ਕੰਪਨੀ ਦਾ ਇਹਨਾਂ ਕਾਰੋਬਾਰ ਆ ਉਹ ਸਾਨੂੰ ਆਪ ਚਲੜਾ ਕੇ ਪਿੰਡੂ ਵਰਸਸ ਸ਼ਹਿਰੀ ਬਣਾ ਕੇ ਦੁਕਾਨਦਾਰ ਵਰਸਸ ਕਿਸਾਨ ਬਣਾ ਕੇ ਧਰਮ ਦੇ ਨਾਂ ਤੇ ਜਨਤਾ ਦੇ ਨਾਂ ਤੇ ਸਾਨੂੰ ਪਾੜ ਕੇ ਅਸੀਂ ਸਾਰੇ ਕਿਰਤੀ ਲੋਕ ਆ ਕੋਈ ਖੇਤੀ ਕਰਕੇ ਕੋਈ ਮਜ਼ਦੂਰੀ ਕਰਕੇ ਕੋਈ ਦਿਆਂ ਦੁਕਾਨਦਾਰੀ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਆ ਸਾਡਾ ਵੀਰ ਵੀ ਅਧਿਆਪਨ ਦਾ ਕਿੱਤਾ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਆ ਸੀ ਪਰ ਇਹ ਸਾਰਾ ਕੁਝ ਪੀੜਤ ਲੋਕਾਂ ਨੂੰ ਪੀੜਤ ਲੋਕਾਂ ਦੇ ਖਿਲਾਫ ਖੜਾ ਕਰਕੇ ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਇਸ ਤਰ੍ਹਾਂ ਲੱਗਦਾ ਨਹੀਂ ਜਿਵੇਂ ਮੁੱਖ ਮੰਤਰੀ ਦਾ ਬਿਆਨ ਹੋਵੇ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਮਾਨਸਿਕ ਤਵਾਜਨ ਗਵਾ ਚੁੱਕੇ ਵਿਅਕਤੀ ਦਾ ਬਿਆਨ ਆ ਕਿ ਉਹਨੂੰ ਸੁਪਣੇ ਦੇ ਵਿੱਚ ਵੀ ਕਿਸਾਨ ਜਿੱਥੇ ਬੰਦੀਆਂ ਦੇਸਤੀਆਂ ਨੇ ਕਹਿੰਦਾ ਮੈਂ ਖੁੱਲੀ ਬਹਿਸ ਵਾਸਤੇ ਤਿਆਰ ਆ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਪੁਲਿਸ ਦੀਆਂ ਧਾੜਾਂ ਸਾਡੇ ਦੇ ਚੜਾਈਆਂ ਇਹ ਕਿਹਾ ਕਿ ਇੱਕ ਵੀ ਮੰਗ ਪੰਜਾਬ ਸਰਕਾਰ ਨਾਲ ਸੰਬੰਧਤ ਨਹੀਂ ਹੈ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਕਹਿੰਦਾ ਕਿ ਐਗਰੀਕਲਚਰ ਇਜ਼ ਅ ਸਟੇਟ ਸਬਜੈਕਟ ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰਾ ਤੇ ਫਿਰ ਖੇਤੀ ਨਾਲ ਜੁੜੀਆਂ ਮੰਗਾਂ ਸੂਬਿਆਂ ਨਾਲ ਜੁੜੀਆਂ ਕਿਵੇਂ ਨਹੀਂ ਹੋ ਸਕਦੀਆਂ ਅਸੀਂ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ ਚੰਡੀਗੜ੍ਹ ਦੇ ਕਿਸਾਨ ਭਵਨ ਚ ਮੁੱਖ ਮੰਤਰੀ ਦੀ ਕੁਰਸੀ ਲਾ ਕੇ ਰੱਖੀ ਤੇ ਇਸ ਬੁਜ਼ਦਲ ਤੇ ਨਲਾਇਕ ਆਦਮੀ ਚ ਜੁਰਤ ਨਹੀਂ ਸੀ ਕਿ ਬੈਹ ਸਾ ਕੇ ਕਰ ਸਕਦਾ ਹੁਣ ਵੀ ਬਾਦਕਾਰ ਚ ਬੋਲ ਰਿਹਾ ਕਿਹੜੇ ਮੁੱਦੇ ਤੇ ਬਹਿਸ ਕਰਨੀ ਚਾਹੁੰਦਾ ਖੜੇ ਕਿਸੇ ਮੁੱਦੇ ਤੇ ਨਸ਼ਿਆਂ ਤੇ ਬਹਿਸ ਕਰਨੀ ਚਾਹੁੰਦਾ ਕਿਹੜੇ ਤੇ ਮੁੱਦੇ ਤੇ ਕਰਨੀ ਚਾਹਣਾ ਕਿਸਾਨਾਂ ਦਾ ਭਲਾ ਕਰਤਾ ਤੂੰ ਦੁਕਾਨਦਾਰਾਂ ਦਾ ਭਲਾ ਕਰਤਾ ਦਸ ਕਿੰਦਾ ਭਲਾ ਕੀਤਾ ਕਿਹੜੇ ਮੁੱਦੇ ਤੇ ਬਹਿਸ ਕਰਨੀ ਆ ਹਰ ਮੁੱਦੇ ਤੇ ਤੁਹਾਡੀ ਸਰਕਾਰ ਫੇਲ ਹੋ ਚੁੱਕੀ ਆ ਇੱਕ ਜ਼ਬਰਦਸਤ ਕਹਾੜਾ ਜਿਹੜਾ ਪੂਰੇ ਪੰਜਾਬ 'ਚ ਜਿਸ ਤਰ੍ਹਾਂ ਕੇਂਦਰ ਸਰਕਾਰ ਚਲਾ ਰਹੀ ਹੈਗੀ ਆ ਕਾਨੂੰਨ ਆ ਕੇ BNS ਦਾ ਸੈਕਸ਼ਨ 113 ਜਿਹੜਾ ਹਰ ਵਿਰੋਧ ਪ੍ਰਦਰਸ਼ਨ ਨੂੰ ਅੱਤਵਾਦੀ ਸਰਗਰਮੀ 'ਚ ਘੇਰੇ 'ਚ ਲੈ ਕੇ ਆਉਂਦਾ ਇਹਦੇ ਖਿਲਾਫ ਸਾਨੂੰ ਇਕੱਠੇ ਹੋਣ ਤੇ ਬੋਲਣ ਦੀ ਜ਼ਰੂਰਤ ਆ ਤੇ ਆਖਰੀ ਗੱਲ ਜਿਸ ਮੁੱਦੇ ਲਈ ਅਸੀਂ ਇਕੱਠੇ ਹੋਏ ਆ ਕਿ ਉਹ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਕਤਲ ਦਾ ਪਰਚਾ ਦਰਜ ਕਰਕੇ ਉਹ ਸਾਡੇ ਵੀਰ ਦੇ ਭੋਗ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਛੁੱਟੇ ਹੋਣੇ ਚਾਹੀਦੇ ਆ ਜਿਹੜੇ ਪੁਲਿਸ ਅਧਿਕਾਰੀ ਵਾਰ-ਵਾਰ ਪਰਿਵਾਰ ਨਾਲ ਗੱਲਾਂ ਕਰ ਰਹੇ ਆ ਉਹ ਪਹਿਲਾਂ ਉਹਨਾਂ ਨੂੰ ਕਤਲ ਦੇ ਪਰਚੇ 'ਚ ਜੇਲ੍ਹ 'ਚ ਸਿੱਟ ਕੇ ਆਉਣ ਸਮੇਤ ਸੀਆਈਏ ਸਟਾਫ ਦਾ ਜਿਹੜਾ ਇੰਚਾਰਜ ਆ ਉਹਦੇ ਸਮੇਤ ਇਸ ਮਾਮਲੇ ਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਆ ਟਾਈਮ ਬਾਉਂਡ ਹੋਣੀ ਚਾਹੀਦੀ ਆ ਕਿਉਂਕਿ ਪੁਲਿਸ ਨੇ ਆਪਣੇ ਹੀ ਲੋਕਾਂ ਨੂੰ ਬਚਾਉਣਾ ਉਹਨੇ ਕਾਰਵਾਈ ਨਹੀਂ ਕਰਨੀਗੀ ਆ ਜਿਹੜੀਆਂ ਪਰਸੋਂ ਅਖਬਾਰਾਂ 'ਚ ਖਬਰਾਂ ਲੱਗੀਆਂ ਕਿ ਇੱਕ ਮੁੰਡੇ ਨੂੰ ਨੱਕ ਤੇ ਮੂੰਹ 'ਚ ਪਾਣੀ ਪਾ ਕੇ ਜਿਸ ਤਰ੍ਹਾਂ ਤੜਫਾ ਕੇ ਮਾਰਿਆ ਬਾਅਦ 'ਚ ਸਿੱਟ ਦਿੱਤਾ ਗਿਆ ਪਾਣੀ 'ਚ ਕੇ ਵੀ ਇਹ ਡੁੱਬ ਕੇ ਮਰਿਆ ਉਹ ਜੁਡੀਸ਼ੀਅਲ ਇਨਕੁਆਇਰੀ ਹੋਈ ਉਹਦੇ 'ਚੋਂ ਪਤਾ ਲੱਗਾ ਕਿ ਇਹ ਬੰਦੇ ਨੂੰ ਪਹਿਲਾਂ ਮਾਰਿਆ ਇਹਨਾਂ ਨੇ ਫੇਰ ਪਾਣੀ 'ਚ ਸਿੱਟਿਆ ਪੁਲਿਸ ਨੇ ਜਾਂਚ ਨਹੀਂ ਕਰਨੀ ਜੁਡੀਸ਼ੀਅਲ ਇਨਕੁਆਇਰੀ ਇਹ ਨਹੀਂ ਕਿ ਸਭ ਕੁਝ ਹੋ ਦੇ ਰਹੀ ਠੀਕ ਹੋ ਜਾਊਗਾ ਪਰ ਇਹਨਾਂ ਦੇ ਮੁਕਾਬਲ ਤਾਂ ਇੱਕ ਆਸ ਹੋਊਗੀ ਸਾਨੂੰ ਇਨਸਾਫ ਦੀ ਤੇ ਪਰਿਵਾਰ ਨਰਿੰਦਰਦੀਪ ਦੀ ਧਰਮ ਪਤਨੀ ਨੂੰ ਸਰਕਾਰੀ ਨੌਕਰੀ ਤੇ ਪਰਿਵਾਰ ਨੂੰ ਟੁਕਵਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਉਸ ਪਰਿਵਾਰ ਦਾ ਜਿਹੜਾ ਰੋਟੀ ਕਮਾਉਣ ਵਾਲਾ ਬੱਚਾ ਸੀਗਾ ਬੰਦਾ ਸੀਗਾ ਉਹ ਤੁਸੀਂ ਕੋ ਕੋ ਕੇ ਜਿਹੜਾ ਸੀਗਾ ਮਾਰ ਦਿੱਤਾ ਤਾਂ ਅੱਜ ਜਿਸ ਤਰ੍ਹਾਂ ਗੋਨਿਆਂਾਂ ਦੇ ਸਾਡੇ ਦੁਕਾਨਦਾਰ ਵੀਰਾਂ ਨੇ ਸਾਡੇ ਰੇੜੀ ਵਾਲੇ ਵੀਰਾਂ ਨੇ ਸਾਡੇ ਵਪਾਰੀ ਵੀਰਾਂ ਨੇ ਇਸ ਪਰਿਵਾਰ ਦੇ ਨਾਲ ਇੱਕ ਮੁਸ਼ਤਾ ਪ੍ਰਗਟ ਕੀਤੀ ਆ ਇਹ ਗੋਨਿਆਂਾਂ ਮੰਡੀ ਬਾਰੇ ਸੁਣਿਆ ਸੀ ਕਿ ਬਹੁਤ ਜ਼ੁਰਤ ਵਾਲੇ ਲੋਕ ਆ ਹੱਕ ਸੱਚ ਲਈ ਖੜਦੇ ਆ ਆ ਸਾਡੇ ਅਜਾਉਣ ਤੋਂ ਪਹਿਲਾਂ ਇੱਥੇ ਤੁਸੀਂ ਦਿਖਾਤਾ ਠੀਕ ਆ ਕੁਝ ਲੋਕਾਂ ਨੇ ਖੋਲੀਆਂ ਦੁਕਾਨਾਂ ਪਰ ਜਦੋਂ ਅਪੀਲ ਕੀਤੀ ਉਹਨਾਂ ਨੇ ਵੀ ਬੰਦ ਕਰਤੀਆਂ ਜਿਵੇਂ ਪਹਿਲੇ ਬੁਲਾਰੇ ਕਹਿ ਕੇ ਗਏ ਆ ਜੇ ਪਰਿਵਾਰ ਨਾਲੋਂ ਬਹੁਤ ਮਿੱਠੇ ਪਿਆਰੇ ਹੋਣਗੇ ਪਰਿਵਾਰ ਵਾਲਿਆਂ ਨੂੰ ਬੇਨਤੀ ਆ ਅਲਰਟ ਰਹੋ ਇਹ ਜਦੋਂ ਇਹ ਚੜੇ ਹੋਣ ਤਾਂ ਇਹਨਾਂ ਵਰਗਾ ਕਸਾਈ ਕੋਈ ਨਹੀਂ ਤੇ ਜਦੋਂ ਇਹ ਫਸ ਜਾਣ ਫਿਰ ਇਹ ਕਿਸੇ ਪੱਧਰ ਤੱਕ ਵੀ ਮਿੰਤਾ ਕਰਨ ਤੱਕ ਜਾਂਦੇ ਹਨ ਚ ਰੀੜ ਦੀ ਹੱਡੀ ਨਹੀਂ ਹੁੰਦੀ ਇਹ ਗਲੀ ਦੇ ਜਿਹੜੇ ਨਾਲੀ ਦੇ ਕੀੜੇ ਨਹੀਂ ਹੁੰਦੇਗੇ ਜਿਨ੍ਹਾਂ ਚ ਕੋਈ ਹੱਡੀ ਨਹੀਂ ਹੁੰਦੀ ਇਹਨਾਂ ਦੀ ਕੋਈ ਰੀੜ ਨਹੀਂ ਹੁੰਦੀ ਜਿੱਥੇ ਗੋ ਉਹਥੇ ਪਰਿਵਾਰਾਂ ਸਮੇਤ ਵਿਸ਼ਣ ਤੱਕ ਜਾਂਦੇ ਆ ਮਾਫੀ ਮੰਗਣ ਤੱਕ ਜਾਂਦੇ ਆ ਇਹਨਾਂ ਦੇ ਮਗਰ ਮੱਛੀ ਹੰਝੂਆਂ ਤੇ ਇਹਨਾਂ ਦੀ ਕਿਸੇ ਗੱਲ ਤੇ ਯਕੀਨ ਨਾ ਕਰਿਓ ਜਿੰਨਾ ਸਮਾਂ ਸਾਡੇ ਵੀਰ ਦੇ ਕਾਤਲ ਕਤਲ ਦੇ ਪਰਚੇ ਤਹਿਤ ਜੇਲ੍ਹ ਚ ਨਹੀਂ ਸਿੱਟੇ ਜਾਂਦੇ ਤੇ ਬਾਕੀ ਮੰਗਾ ਨਹੀਂ ਮੰਨੀਆਂ ਜਾਂਦੀਆਂ ਕਹਿੰਦਾ ਕਹਾਉਂਦਾ ਭਾਵੇਂ ਆਜੇ ਕਰਨਲ ਬਾਠ ਦੀ ਪਤਨੀ ਨੂੰ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਸੀ ਤੇ ਜਿਸ ਐਸਐਸਪੀ ਦੇ ਖਿਲਾਫ ਉਹਦਾ ਗਿਲਾ ਸੀ ਸ਼ਿਕਾਇਤ ਸੀ ਮੁੱਖ ਮੰਤਰੀ ਨੇ ਕਰਨਲ ਬਾਠ ਦੀ ਪਤਨੀ ਜੋ ਵਾਦਾ ਕੀਤਾ ਪੂਰਾ ਨਹੀਂ ਕੀਤਾ ਹਾਂ ਉਸ ਐਸਐਸਪੀ ਨੂੰ ਡੀਆਈਜੀ ਜ਼ਰੂਰ ਬਣਾ ਦਿੱਤਾ ਤੇ ਆ ਬਠਿੰਡੇ ਦੀ ਐਸਐਸਪੀ ਨੂੰ ਵੀ ਡੀਆਈਜੀ ਬਣਾਉਣਾ ਇੱਥੇ ਤੁਸੀਂ ਇੱਥੇ ਮੈਂ ਪਰ ਰੋਕ ਸਕਦੇ ਹੋ ਕਾਰਵਾਈ ਕਰਾ ਸਕਦੇ ਹੋ ਤਾਂ ਕਿਸੇ ਸਿਆਸੀ ਪਾਰਟੀ ਜਿਹੜੀ बार-बार ਉਹ ਸੱਤਾ ਚਾਉਣ ਲਈ ਫਿਰਦੇ ਆ ਕਿਸੇ ਫੌਰ ਤੋਂ ਨਹੀਂ ਤੁਹਾਡਾ ਕੱਟ ਤੁਹਾਡਾ ਏਕਾ ਤੁਹਾਡਾ ਭਾਈਚਾਰਾ ਅਸੀਂ ਪਿੰਡਾਂ ਵਾਲੇ ਸ਼ਹਿਰਾਂ ਵਾਲੇ ਦੁਕਾਨਦਾਰ ਕਿਸਾਨ ਮਜ਼ਦੂਰ ਇਹ ਕਿਸੇ ਨਾਲ ਵੀ ਵਾਪਰ ਸਕਦਾ ਇਹ ਕਤਲ ਨੇ ਸਾਬਤ ਕਰਤਾ ਕਿਸੇ ਬੰਦੇ ਨੂੰ ਨਾ ਪੰਜਾਬ ਨੇ ਜਗਾ ਪੁਲਿਸ ਨੇ ਜਗਾ ਵੇਖਣੀ ਨਾ ਵਜਾ ਵੇਖਣੀ ਕਿਸੇ ਬੰਦੇ ਨੂੰ ਕਿਸੇ ਵੇਲੇ ਕਿਸੇ ਜਗਾ ਕੋ ਕੋ ਕੇ ਤੜਫਾ ਤੜਫਾ ਕੇ ਮਾਰ ਸਕਦੀ ਇਸ ਕਰਕੇ ਇਸ ਅੱਗ ਨੂੰ ਇਹ ਨਾ ਸਮਝੀਏ ਕਿ ਇਸ ਪਰਿਵਾਰ 'ਚ ਲੱਗੀ ਹੈ ਇਹ ਅੱਗ ਜੇ ਨਾ ਬੁਝਾਈ ਇਹਨੇ ਪਤਾ ਨਹੀਂ ਕਿੱਥੇ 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 ਜਿਹੜਾ ਹੈਗਾ ਫੈਲਣਾ ਆਓ ਇਹਨੂੰ ਰਲ ਮਿਲ ਕੇ ਸਾਰੇ ਰੁਕੀਏ ਤੁਹਾਡਾ ਏਕਾ ਤੁਹਾਡੀ ਤਾਕਤ ਹੀ ਪਰਿਵਾਰ ਨੂੰ ਇਨਸਾਫ ਦਵਾ ਸਕਦੀ ਆ ਉਹੀ ਇਸ ਪੁਲਸੀਆ ਸਟੇਟ ਦੇ ਖਿਲਾਫ ਜਿਹੜੀ ਆ ਉਹ ਚਟਾਨ ਮੰਨ ਕੇ ਖੜ ਸਕਦੀ ਆ ਇਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ